ਬਦੀ ਕੀ ਹੁੰਦੀ ਹੈ? ਬਦੀ ਹੁੰਦੀ ਹੈ ਵਿਰੋਧ ਕਰਨਾ। ਅਗਿਆਨਤਾ 'ਚ ਵਿਰੋਧ ਹੋਈ ਜਾਂਦਾ ਹੁਕਮ ਦਾ, ਆਪੇ ਬਿਨਾਂ ਹੀ ਕਰੇ ਤੇ, ਬਿਨਾਂ ਕਰੇ ਤੇ ਵੀ ਵਿਰੋਧ ਹੋਈ ਜਾਂਦਾ। ਜਿਹੜਾ ਬਿਨਾਂ ਕਰੇ ਤੇ ਜਦੋਂ ਵਿਰੋਧ ਹੁੰਦਾ ਉਹਨੂੰ ਕਹਿੰਦੇ ਨੇ ਅਚੇਤ ਪਾਪ। ਜਾਣ ਕੇ ਨਹੀਂ ਅਸੀਂ ਕਰ ਰਹੇ ਪਾਪ, ਸਾਨੂੰ ਪਤਾ ਵੀ ਨਹੀਂ ਇਹ ਪਾਪ ਹੈ, ਪਰ ਪਾਪ ਹੋਈ ਜਾਂਦਾ। ਮਨ ਅਚੇਤ ਪਾਪ ਤੇ ਡਰ।
ਡਰ।
ਅਸੀਂ ਨੋਇੰਗਲੀ ਨਹੀਂ ਕਰ ਰਹੇ ਪਾਪ, ਪਰ ਉਹ ਪਾਪ ਹੈ। ਕੀ ਹੈ? ਹੁਕਮ ਦਾ ਵਿਰੋਧ। ਸਾਨੂੰ ਪਤਾ ਹੀ ਨਹੀਂ ਹੁਕਮ ਦਾ ਵਿਰੋਧ ਪਾਪ ਹੈ, ਪ੍ਰਚਾਰਿਆ ਪਾਪ ਹੋਰ ਹੋਇਆ। ਇਸ ਕਰਕੇ ਕਬੀਰ ਨੇ ਇਹਨੂੰ ਅਚੇਤ ਪਾਪ ਇਹਦਾ ਨਾਂ ਰੱਖਤਾ। ਜਿਹੜੇ ਪਾਪ ਬਾਰੇ ਤੈਨੂੰ ਦੱਸਿਆ ਨਹੀਂ ਕਿਸੇ ਨੇ, ਜਿਹੜੇ ਪਾਪ ਬਾਰੇ ਤੈਨੂੰ ਗਿਆਨ ਨਹੀਂ ਹੈ, ਉਹ ਪਾਪ ਨਾ ਕਰ, ਉਹ ਤੇ ਡਰ। ਜਿਹੜਾ ਪਾਪ ਤੂੰ ਮੰਨੀ ਬੈਠਾ ਉਹ ਪਾਪ ਤੇ ਭਾਵੇਂ ਨਾ ਡਰ, ਉਹ ਉਹ ਪਾਪ ਹੈ ਹੀ ਨਹੀਂ। ਜਿਹਦਾ ਤੈਨੂੰ ਡਰਾਤਾ ਉਹ ਡਰਨ ਵਾਲੀ ਚੀਜ਼ ਨਹੀਂ, ਜਿਹੜੀ ਡਰਨ ਵਾਲੀ ਹੈ ਪਾਪ ਉਹ ਉਹ ਤੈਨੂੰ ਦੱਸਿਆ ਹੀ ਨਹੀਂ। ਅੱਛਾ, ਉਸ ਪਾਪ ਬਾਰੇ ਤੂੰ ਚੇਤਨ ਨਹੀਂ ਹੈ, ਤੈਨੂੰ ਸੋਝੀ ਨਹੀਂ ਉਸ ਪਾਪ ਦੀ ਜੋ ਪਾਪ ਹੋ ਰਿਹਾ ਤੇ ਤੇ ਲਗਾਤਾਰ। ਕਿਸੇ ਨੂੰ ਨਹੀਂ ਪਤਾ ਵੀ ਸੋਚਣਾ ਪਾਪ ਹੈ। ਮਨ ਦੀ ਕਿਰਤ ਪਾਪ ਹੈ, ਤਨ ਦੀ ਕਿਰਤ ਪਾਪ ਨਹੀਂ ਹੁੰਦੀ। ਸੋਚ ਜਿੰਨਾ ਮਰਜ਼ੀ ਸਕਦੇ ਹਾਂ ਅਸੀਂ, ਇੰਡੀਪੈਂਡੈਂਟ ਆ, ਕਰ ਨਹੀਂ ਸਕਦੇ, ਕਰਨ ਚ ਇੰਡੀਪੈਂਡੈਂਟ ਨਹੀਂ। ਉਸ ਸੋਚ ਨੂੰ ਸਿਰੇ ਚਾੜ੍ਹਨ ਵਿੱਚ ਅਸੀਂ ਸਮਰੱਥ ਨਹੀਂ ਹਾਂ, ਅਸਮਰੱਥ ਹਾਂ। ਪਰ ਪਰਮੇਸ਼ਰ ਇਹ ਤੋਂ ਉਲਟ ਹੈ, ਉਹ ਜੋ ਸੋਚਦਾ ਜਦੇ ਹੋ ਜਾਂਦਾ, ਤਾਂ ਕਰਕੇ ਉਹ ਸਮਰੱਥ ਹੈ। ਗੁਰੂ ਸਮਰੱਥ ਹੈ, ਅਸੀਂ ਅਸਮਰੱਥ ਹਾਂ। ਜੇ ਸਾਡੀ ਵੀ ਸੋਚ ਸਿਰੇ ਚੜ੍ਹਦੀ ਹੋਵੇ ਫਿਰ ਉਹ ਸਮਰੱਥ ਕਿਵੇਂ ਰਹਿ ਗਿਆ? ਇੱਥੋਂ ਆ ਕੇ ਹੁਕਮ ਦੀ ਸਮਝ ਆਉਂਦੀ ਹੈ, ਔਰ ਜਿਹੜੀ ਕਰਮ ਫਿਲਾਸਫੀ ਔਰ ਹੁਕਮ ਫਿਲਾਸਫੀ ਹੈ ਤੁਹਾਡਾ ਅੱਡ ਹੁੰਦੀਆਂ ਨੇ। ਪਰ ਅਸੀਂ ਜੋ ਹੋ ਰਿਹਾ ਸਾਡੇ ਸਰੀਰ ਨਾਲ ਉਹ ਸਾਨੂੰ ਦੀਂਹਦਾ, ਔਰ ਸਾਡੇ 'ਚ ਭਰਿਆ ਹੋਇਆ ਵੀ ਇਹ ਪਾਪ ਹੈ। ਸਾਤੇ ਕੋਈ ਕੀੜੇ ਨੇ ਪੈਰ ਹੇਠ ਆ ਕੇ ਮਰ ਗਿਆ, ਪਾਪ ਹੋ ਗਿਆ।
ਵੀ ਪਾਪ ਹੋ ਗਿਆ। ਬਿੱਲੀ ਮਰ ਗਈ, ਪਾਪ ਹੋ ਗਿਆ।
ਕੁਝ ਵੀ ਮਰ ਗਿਆ, ਪਾਪ ਹੋ ਗਿਆ। ਤਾਂ ਹੀ ਗੁਰਬਾਣੀ ਦੇ ਵਿੱਚ ਸੀ, ਗੁਰੂ ਨਾਨਕ ਨੇ ਕਿਹਾ ਜੇਤੇ ਦਾਣੇ ਅੰਨ ਕੇ ਜੀਵ ਨਾ ਹੋਏ, ਉਹ ਪਾਪ ਫਿਰ ਕੀ ਕਰੇਗਾ? ਪਾਪ ਤੋਂ ਨਹੀਂ ਬਚਿਆ ਜਾ ਸਕਦਾ ਤੇਥੋਂ।
ਜਦੋਂ ਕਰਾਊਗਾ ਤੂੰ ਬਚੇਗਾ ਕਿਵੇਂ? ਜਿਹੜਾ ਪਾਪ ਉਹਨੇ ਤੇਰੇ ਤੇ ਕਰਾਉਣਾ ਹੈ,
ਹੂੰ ਇਹ ਬਚੂਗਾ।
ਬਚੇਗਾ ਕਿਵੇਂ? ਜੇ ਜਨਮ ਹੋਇਆ, ਜੇ ਜਨਮ ਹੋਇਆ ਨਾ ਉਹਦਾ ਕਿਸੇ ਦਾ ਵੀ ਕੁਝ ਕਰਨ ਵਾਸਤੇ ਹੋਇਆ, ਇੱਕ ਤਾਂ ਯੋਗਦਾਨ ਪਾਉਣਾ ਉਹਨੇ ਸੰਸਾਰ ਦੇ ਵਿੱਚ, ਜੰਮਣਾ ਜਾਂ ਮਰਨਾ ਜਾਂ ਪਾਲਣਾ ਕਰਨੀ, ਇਹ ਤਿੰਨੇ ਕੰਮ ਜੀ ਕਰ ਰਹੇ ਨੇ। ਪ੍ਰਗਟ ਕਰਤਾ ਇਹ ਆਪ ਨੇ, ਜੀਆਂ ਨੂੰ ਜੀ ਪੈਦਾ ਕਰਦੇ ਨੇ, ਜੀਓ ਪਾਲਣਾ ਕਰਦੇ ਨੇ, ਜੀਓ ਖਾਂਦੇ ਨੇ, ਮਾਰਦੇ ਨੇ। ਫਿਰ ਪਰਮੇਸ਼ਰ ਦਾ ਅੱਜ ਕੀ ਰੋਲ ਹੋ ਗਿਆ? ਕਿਸੇ ਨੂੰ ਕੋਈ ਮਾਰਦਾ ਦੇਖਿਆ ਰੱਬ ਵੀ ਮਾਰਦਾ ਕਿਸੇ ਨੂੰ? ਫਿਰ ਵੀ ਅਸੀਂ ਕਹਿੰਦੇ ਵੀ ਉਹਦਾ ਹੁਕਮ ਸੀ, ਉਹਦਾ ਭਾਣਾ ਸੀ ਉਹ। ਬਸ ਉਹ ਹੈਗਾ, ਅਸੀਂ ਕਹੀ ਜਾਂਦੇ ਹਾਂ ਹੈਗਾ ਸੱਚ ਗੱਲ, ਪਰ ਪਰਦੇ ਦੇ ਪਿੱਛੇ ਉਹ ਕਰ ਰਿਹਾ। ਜਿਹਦੇ ਵਾਸਤੇ ਪਰਦਾ ਚੱਕਿਆ ਜਾਂਦਾ ਉਹਨੂੰ ਦੀਂਹਦਾ ਹੁੰਦਾ, ਅਸੀਂ ਉਹਨਾਂ ਦਾ ਦੱਸਿਆ ਹੋਇਆ ਮੰਨੀ ਜਾਂਦੇ ਹਾਂ। ਦੱਸਿਆ ਹੋਇਆ ਉਹਨਾਂ ਦਾ ਜਿਨ੍ਹਾਂ ਦਾ ਪਰਦਾ ਚੱਕਿਆ ਗਿਆ ਸੀ ਭਰਮ ਦਾ, ਜਿਹੜੇ ਜਾਗ ਪਏ ਸੀ, ਜਾਗਦੇ ਸੀ। ਇਹ ਜਾਗਦਿਆਂ ਦੀ ਗੱਲ ਹੈ, ਬਾਣੀ ਹੈ। ਅਸੀਂ ਸੁਪਨੇ ਵਾਲੇ ਹਾਂ, ਪੜ੍ਹਦੇ ਅਸੀਂ ਉਹੀ ਹਾਂ, ਅਸੀਂ ਪੜ੍ਹਦੇ ਹਾਂ ਜਿਵੇਂ ਤੋਤੇ ਨੂੰ ਪੜ੍ਹਾ ਦਈਦਾ, ਤੋਤਾ ਜਿਹੜੀ ਗੱਲ ਕਹਿੰਦਾ ਹੁੰਦਾ ਉਹਨੂੰ ਸਮਝ ਨਹੀਂ ਹੁੰਦੀ ਇਹਦੀ, ਇਹਦਾ ਅਰਥ ਕੀ ਹੈ।
ਹਾਂ,
ਤੋਤੇ ਤੇ ਕੁਛ ਪੜ੍ਹਾ ਲਓ, ਉਹਨੂੰ ਇਹ ਨਹੀਂ ਪਤਾ ਹੁੰਦਾ ਇਹਦਾ ਮਤਲਬ ਕੀ ਹੈ।
ਇਹ ਵਾਲੀ ਗੱਲ।
ਤੋਤੇ ਵਾਲੀ ਪੜ੍ਹਾਈ ਹੈ ਸਾਡੀ। ਉਹ ਜਾਂ ਤੋਤੇ ਨੂੰ ਪਤਾ ਲੱਗ ਜਾਏ ਮੈਂ ਕੀ ਕਹਿਣਾ, ਜਿਹੜਾ ਤੋਤਾ ਤੋਤੇ ਨਾਲ ਗੱਲ ਕਰਦਾ ਉਹਦਾ ਤੁਹਾਨੂੰ ਪਤਾ ਮੈਂ ਕੀ ਕਰਦਾ।
ਹੂੰ।
ਜਿਹੜਾ ਜਦੋਂ ਤੋਤਾ ਆਦਮੀ ਦੀ ਬੋਲੀ ਬੋਲਦਾ ਨਾ, ਉਹਨੂੰ ਕੋਈ ਨਹੀਂ ਪਤਾ ਕੀ ਕਹਿੰਦਾ। ਇਹ ਤੋਤਾ ਆਦਮੀ ਦੀ ਬੋਲੀ ਬੋਲ ਰਿਹਾ। ਸੂਰਟਾ ਪੜਾਵਤ ਗਨਕਾ ਤਰੀ ਦਾ ਮਤਲਬ ਇਹੀ ਹੈ, ਜਿੰਨਾ ਚਿਰ ਜਾਗਦਾ ਨਹੀਂ ਓਨਾ ਚਿਰ ਤੋਤਾ ਹੀ ਹੈ। ਜਾਗਣਾ ਤਾਂ ਇਹਨੇ ਪੜ੍ਹ ਕੇ, ਜੇ ਕਿਸੇ ਤੋਂ ਪੜ੍ਹਦਾ ਤਾਂ ਹੋਰ ਗੱਲ ਹੈ, ਜੇ ਆਪ ਪੜ੍ਹਦਾ ਤਾਂ ਹੋਰ ਗੱਲ ਹੈ। ਪੜ੍ਹਨਾ ਦੋ ਪ੍ਰਕਾਰ ਦਾ ਹੋ ਗਿਆ ਨਾ ਹੁਣ। ਜਾਂ ਸੂਰਟਾ ਪੜ੍ਹਾਵਤ ਜਾਂ ਗਨਕਾ ਪੜ੍ਹਾਉਂਦੀ ਹੈ ਤਾਂ ਤੋਤਾ ਪੜ੍ਹਦਾ ਹੋਰ ਗੱਲ ਹੈ, ਆਪਣੇ ਆਪ ਪੜ੍ਹਦਾ ਹੋਰ ਗੱਲ ਹੈ। ਆਪਣੇ ਆਪ ਪੜ੍ਹਦਾ ਅਰਥ ਵੀ ਆਪੇ ਕਰਦਾ ਜਾਂ ਕੋਈ ਪੜ੍ਹਾਉਂਦਾ ਤਾਂ ਅਰਥ ਉਹ ਦੱਸਦਾ।
ਜੇ ਤਾਂ ਪੜ੍ਹਾਉਣ ਵਾਲਾ ਗਲਤ ਅਰਥ ਦੱਸਦਾ ਫਿਰ ਤਾਂ ਗਲਤ ਪਾਸੇ ਲੱਗ ਜੂਗਾ, ਜੇ ਠੀਕ ਅਰਥ ਦੱਸਦਾ ਠੀਕ ਪਾਸੇ ਲੱਗ ਜੂਗਾ। ਇਹੀ ਗੁਰਬਾਣੀ ਦੀ ਗੱਲ ਸੀ, ਤਾਂ ਹੀ ਇਹਨੂੰ ਖੰਨੇ ਤਿੱਖੀ ਬਾਣੋਂ ਨਿੱਕੀ ਕਹਿੰਦੇ। ਜਿਹਦੇ ਉਲਟੇ ਅਰਥ ਆ ਗਏ ਨਾ ਹੱਥ, ਫਿਰ ਉਦੋਂ ਵੀ ਗਏ। ਜੇ ਜਿਵੇਂ ਸਾਨੂੰ ਉਲਟੇ ਅਰਥ ਮਿਲ ਗਏ ਨਾ ਬਾਣੀ ਦੇ, ਫਿਰ ਤਲਵਾਰ ਆਪਣੇ ਗਲ ਨੂੰ ਚੱਲ ਗਈ। ਇਹ ਤਲਵਾਰ ਆਪਣੇ ਗਲ ਨੂੰ ਚੱਲ ਗਈ, ਹੁਣ ਆਪਣੇ ਪੈਰ ਤੇ ਕੁਹਾੜਾ ਵੱਜ ਗਿਆ। ਹੁਣ ਇਹ ਅਸੀਂ ਸਿੱਖਾਂ, ਜਿਹੜਾ ਸਾਨੂੰ ਕਹੂਗਾ ਸਿੱਖ ਨਹੀਂ, ਉਹਦੇ ਅਸੀਂ ਗਲ ਪਾਵਾਂਗੇ। ਔਰ ਸਿੱਖੀ ਤੋਂ ਅਸੀਂ ਵਿਰੋਧ ਚ ਸਾਰਾ ਸਾਰਾ ਆਚਰਣ ਸਾਡਾ ਸਿੱਖੀ ਵਿਰੋਧੀ ਹੈ ਸਾਰਾ। ਤੇ ਇਹ ਤਾਂ ਬੜੀ ਖਤਰਨਾਕ ਗੱਲ ਹੈ। ਤੁਹਾਨੂੰ ਤਾਂ ਕੋਈ ਕਹਿ ਕੇ ਦੱਸ ਕੇ ਮੋੜ ਵੀ ਨਹੀਂ ਸਕਦਾ, ਕੋਈ ਗਲ ਪੈਂਦੇ ਹੋ ਤੁਸੀਂ ਉਹਦੇ। ਤੁਹਾਨੂੰ ਤਾਂ ਕੋਈ ਕਹਿ ਕੇ ਮੋੜ ਵੀ ਨਹੀਂ ਸਕਦਾ ਵੀ ਤੁਸੀਂ ਗਲਤ ਪਾਸੇ ਨੂੰ ਜਾ ਰਹੇ ਹੋ। ਇਹ ਜਿਹੜਾ ਸੁਭਾਅ ਬਣ ਗਿਆ ਬੜਾ ਹੀ ਖਤਰਨਾਕ ਹੈ। ਇਹ ਖੰਨਿਓ ਤਿੱਖੀ ਬਾਣੋਂ ਨਿੱਕੀ ਵਾਲੀ ਗੱਲ। ਅਸੀਂ ਤਾਂ ਸੁਣਨ ਨੂੰ ਤਿਆਰ ਨਹੀਂ। ਉਸ ਜ਼ਮਾਨੇ 'ਚ ਲੋਕ ਸੁਣਨ ਨੂੰ ਤਾਂ ਤਿਆਰ ਤੇ ਕਮ ਸੇ ਕਮ ਕਬੀਰ ਦੀ ਗੱਲ ਸਾਰਿਆਂ ਨੇ ਸੁਣੀ, ਭਗਤਾਂ ਦੀ ਗੱਲ ਸੁਣੀ, ਚਾਹੇ ਮੰਨੀ ਨਾ ਮੰਨੀ ਉਹ ਤਾਂ ਅਲੱਗ ਗੱਲ ਹੈ, ਪਰ ਸੁਣ ਤਾਂ ਲਈ ਨਾ। ਅਸੀਂ ਤਾਂ ਅੱਜ ਸੁਣਨ ਨੂੰ ਤਿਆਰ ਨਹੀਂ। ਕਿੱਡੀ ਖਤਰਨਾਕ ਪੋਜੀਸ਼ਨ। ਅਸੀਂ ਤਾਂ ਉਹਨੂੰ ਕਤਲ ਕਰ ਦਾਂਗੇ ਜੇ ਕੋਈ ਕਹੂਗਾ ਕਿ ਤੁਸੀਂ ਉਲਟੇ ਰਾਹ ਜਾ ਰਹੇ ਹੋ। ਕਿਤੇ ਲਿਖਿਆ ਬਾਣੀ 'ਚ ਵੀ ਸਿੱਖਿਆ ਦੇਣ ਵਾਲੇ ਨੂੰ ਸੁਣ ਲਓ, ਨਾ ਮੰਨੋ ਤੁਸੀਂ ਸੁਣ ਲਓ, ਵਿਚਾਰੋ, ਜੇ ਗਲਤ ਗੱਲ ਹੈ ਉਹਨੂੰ ਦੱਸੋ ਵੀ ਇਹ ਨਹੀਂ ਹੈ ਗੱਲ ਗੁਰਬਾਣੀ ਤਾਂ ਕਹਿੰਦੀ, ਇਹ ਕਿੱਥੇ ਕਹਿੰਦੀ। ਤੁਹਾਡਾ ਜਿਹੜਾ ਭੜਕ ਜਾਣਾ ਇਹ ਇੰਨਾ ਖਤਰਨਾਕ ਹੈ, ਤਲਵਾਰ ਤੁਹਾਡੇ ਗਲ ਨੂੰ ਚੱਲ ਗਈ, ਇਹਦਾ ਮਤਲਬ ਹੈ ਸਿੱਖੀ ਦੀ। ਖੰਨਿਓ ਤਿੱਖੀ ਬਾਹਰੋਂ ਨਿੱਕੀ, ਕਿਉਂਕਿ ਗੱਲ ਬੜੀ ਬਰੀਕ ਸੀ, ਸਮਝ ਆਈ ਨਹੀਂ, ਸਮਝ ਆਉਣੀ ਬੜੀ ਮੁਸ਼ਕਲ ਹੈ। ਜੋ ਤੁਸੀਂ ਸਮਝੀ ਹੈ ਉਹ ਉਲਟ ਹੈ, ਉਲਟ ਨੂੰ ਤੁਸੀਂ ਠੀਕ ਮੰਨ ਲਿਆ, ਬਹੁਤ ਹੀ ਖਤਰਨਾਕ ਗੱਲ ਹੈ। ਦੂਜੀ ਸੁਣਨ ਨੂੰ ਤਿਆਰ ਨਹੀਂ। ਹੁਣ ਇਹ ਗੱਲ ਹੋਊਗੀ ਵੀ ਨਵੇਂ ਸਿੱਖ ਬਣਨਗੇ, ਜਿਹੜੇ ਇੱਥੇ ਖੜੇ ਨੇ ਨਾ ਵੀ ਅਸੀਂ ਸੁਣਨ ਨੂੰ ਤਿਆਰ ਨਹੀਂ, ਉਹ ਗਏ, ਉਹਨਾਂ ਦਾ ਜਨਮ ਗਿਆ, ਉਹਨਾਂ ਨੂੰ ਕੋਈ ਨਹੀਂ ਬਚਾ ਸਕਦਾ, ਉਹ ਖਤਮ ਹੋ। ਨਵੇਂ ਸਿਰੇ ਤੇ ਸਿੱਖੀ ਸਟਾਰਟ ਹੋ ਸਕਦੀ, ਉਹਨਾਂ ਨੇ ਸਿੱਖ ਨਹੀਂ ਬਣਨਾ ਕਦੇ ਵੀ। ਕਿਉਂ ਬਣਨਗੇ? ਜਿਨ੍ਹਾਂ ਨੇ ਨਾਨਕ ਦੀ ਗੱਲ ਨਹੀਂ ਸੁਣੀ, ਗੁਰੂਆਂ ਦੀ ਗੱਲ ਨਹੀਂ ਸੁਣੀ, ਜਾਂ ਭਗਤਾਂ ਦੀ ਗੱਲ ਨਹੀਂ ਸੁਣੀ, ਉਹਨਾਂ 'ਚ ਪਰਿਵਰਤਨ ਨਹੀਂ ਆਇਆ। ਜੋਗੀ ਮੰਨ ਕੇ ਵੀ ਨਹੀਂ ਬਦਲੇ, ਸਗੋਂ ਸ੍ਰੀ ਚੰਦ ਨੂੰ ਜੋਗੀ ਸਾਧ ਬਣਾ ਲਿਆ। ਅੱਜ ਕਿੱਥੇ ਨੇ ਜੋਗੀ? ਕੋਈ ਪੁੱਛਦਾ ਕਿੱਥੇ ਗਏ? ਕੋਈ ਪੁੱਛਦਾ ਨਹੀਂ। ਕੋਈ ਗੱਲ ਕਰਦਾ ਵਰਲਡ 'ਚ? ਹਿੰਦੁਸਤਾਨ 'ਚ ਨਹੀਂ ਕਰਦਾ ਕੋਈ, ਵਰਲਡ 'ਚ ਕੀ ਕਰਨੀ? ਸਮਾਂ ਝੂਠ ਨੂੰ ਨੰਗਾ ਕਰ ਦਿੰਦਾ, ਸਮਾਂ ਝੂਠ ਨੂੰ ਆਪੇ ਨੰਗਾ ਕਰ ਦਿੰਦਾ, ਕਿਉਂਕਿ ਲੋਕਾਂ ਦਾ ਬੋਧ ਜਿਹੜਾ ਹੈਗਾ, ਲੋਕਾਂ ਦਾ ਗਿਆਨ ਆਪਣੇ ਆਪ ਵਧਦਾ ਜਾ ਰਿਹਾ। ਅੱਜ ਸਾਡੇ ਬੱਚੇ ਉਸ ਪ੍ਰਚਾਰ ਨੂੰ ਕਿਉਂ ਨਹੀਂ ਮੰਨ ਰਹੇ? ਸਾਡੇ ਨੂੰ ਕਿਉਂਕਿ ਪੁੱਛਿਆ ਉਹਨਾਂ ਦੀ ਇੱਕ ਦਲੀਲ ਦਾ ਸਾਡੇ ਕੋਲ ਜਵਾਬ ਹੀ ਨਹੀਂ। ਅਸੀਂ ਚਪੇੜ ਮਾਰ ਸਕਦੇ ਹਾਂ, ਜਵਾਬ ਨਹੀਂ ਦੇਣਾ। ਘੂਰ ਸਕਦੇ, ਘੂਰ ਕੇ ਬਿਠਾ ਸਕਦੇ, ਉਹ ਜਵਾਬ ਸਾਡੇ ਕੋਲ ਹੈ ਨਹੀਂ, ਦਈਏ ਕਿੱਥੋਂ? ਕਮ ਸੇ ਕਮ ਪਿੱਛੇ ਪੰਡਤ ਘੂਰ ਕੇ ਨਹੀਂ ਸੀ ਬਿਠਾਲਦਾ, ਚੁੱਪ ਕਰ ਜਾਂਦਾ ਸੀ। ਘੂਰਦਾ ਨਹੀਂ ਸੀ, ਚੁੱਪ ਕਰ ਜਾਂਦਾ ਸੀ। ਐ ਨਹੀਂ ਕਹੀਦਾ ਹੁੰਦਾ, ਸ਼ਰਧਾ ਰੱਖੀ ਦੀ ਹੁੰਦੀ ਹੈ। ਨਰਮ ਤਰੀਕੇ ਨਾਲ ਉਹਨੂੰ ਬਰਾ ਦਿੰਦਾ ਸੀ, ਘੂਰਦਾ ਨਹੀਂ ਸੀ। ਇਹ ਸਾਰਾ ਧਰਮ ਦੇ ਜਿਹੜੀ ਕੱਟੜਤਾ ਹੈ ਜੋ ਅੱਤਵਾਦ ਪੈਦਾ ਹੋਇਆ ਹੈ, ਚਾਹੇ ਇਸਲਾਮ 'ਚ ਹੈ ਚਾਹੇ ਸਿੱਖਾਂ 'ਚ। ਜਦੋਂ ਬਾਂਸ ਕਹਿੰਦੇ ਨੇ ਤਾਂ ਆਪੇ ਹੀ ਲੱਗ ਜਾਂਦੀ ਹੈ ਉਹਨਾਂ ਨੂੰ। ਉਹਨਾਂ ਦੇ ਆਪਣੇ ਅੰਦਰਲੀ ਅੱਗ ਪੈਦਾ ਹੋ ਕੇ ਉਹ ਸਾਰਾ ਜੰਗਲ ਸਾੜ ਦਿੰਦੀ ਹੈ। ਇਹ ਜਿਹੜੀ ਖਹਿ ਖਾਈ ਹੈ ਸਿੱਖਾਂ 'ਚ ਪੈਦਾ ਹੋਈ ਆਪਸ ਵਿੱਚ ਹੀ, ਇਹ ਇਹਨਾਂ ਦੇ ਅੰਦਰਲੀ ਅੱਗ ਪ੍ਰਗਟ ਹੋਊ, ਇਹਨਾਂ ਨੂੰ ਭਸਮ ਕਰ ਦੂ ਜੇ ਨਾ ਸਿੱਧੇ ਹੋ।